ਬੀਤੇ ਦਿਨੀ ਪੰਜਾਬ ਦੇ ਸਾਬਕਾ ਮੰਤਰੀ ਮਹਿੰਦਰ ਕੇਪੀ ਦੇ ਇਕਲੌਤੇ ਪੁੱਤਰ ਦੀ ਇੱਕ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ, ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਤਾਂ ਇਸ ਸਭ ਦੇ ਦਰਮਿਆਨ ਅੱਜ ਪਰਿਵਾਰ ਦੇ ਵੱਲੋਂ ਨਮ ਅੱਖਾਂ ਦੇ ਨਾਲ ਮਹਿੰਦਰ ਕੇਪੀ ਦੇ ਪੁੱਤਰ ਰਿਚੀ ਕੇਪੀ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਗਿਆ ਹੈ। ਤਾਂ ਇਸ ਮੌਕੇ ਅ, ਪੰਜਾਬ ਦੇ ਕਈ ਵੱਡੇ ਸਿਆਸਤਦਾਨ ਜਿਹੜਾ ਨੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੇ ਨੇ। ਗੱਲ ਕੀਤੀ ਜਾਵੇ ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਇਸ ਤੋਂ ਇਲਾਵਾ aam aadmi party ਦੇ ਸੀਨੀਅਰ ਆਗੂ ਪਵਨ ਟੀਨੂ, congress ਦੇ ਸੀਨੀਅਰ ਆਗੂ ਸ਼ਮਸ਼ੇਰ ਸਿੰਘ ਦੁੱਲੋ ਤੇ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤਾਂ ਇਸ ਮੌਕੇ ਅ, ਜੇਕਰ ਗੱਲ ਕੀਤੀ ਜਾਵੇ ਮਹਿੰਦਰ ਕੇਪੀ ਦੀ, ਤਾਂ ਉਹਨਾਂ ਦੇ ਵੱਲੋਂ ਆਪਣੇ ਪੁੱਤਰ ਦੀ ਚ- ਜਿਹੜਾ ਹੈ ਲਾਸ਼ ਨੂੰ ਮੋਢਾ ਵੀ ਦਿੱਤਾ ਗਿਆ ਤੇ ਉਸ ਤੋਂ ਬਾਅਦ ਨਮ ਅੱਖਾਂ ਦੇ ਨਾਲ ਪੂਰਾ ਪਰਿਵਾਰ ਜਿਹੜਾ ਹੈ ਉਹ ਸ਼ਮਸ਼ਾਨ ਘਾਟ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਪਰਿਵਾਰ ਦੇ ਵੱਲੋਂ ਅ, ਨਮ ਅੱਖਾਂ ਦੇ ਨਾਲ ਬੇਟੇ ਰਿਚੀ ਕੇਪੀ ਦਾ ਜਿਹੜਾ ਸੰਸਕਾਰ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਪੋਰਸ਼ ਇਲਾਕੇ ਮਾਡਲ ਟਾਊਨ ਦੇ ਵਿੱਚ ਰਾਤ ਸਾਢੇ ਦਸ ਵਜੇ ਦੇ ਕਰੀਬ ਸ਼ਨੀਵਾਰ ਨੂੰ ਜਿਹੜਾ ਹੈ ਅ, ਰਿਚੀ ਕੇਪੀ ਦਾ ਸੜਕ ਹਾਦਸਾ ਹੋ ਜਾਂਦਾ ਹੈ। ਤਿੰਨ ਗੱਡੀਆਂ ਦੀ ਸਿੱਧੇ ਤੌਰ ਦੇ ਉੱਤੇ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਅ, ਰਿਚੀ ਕੇਪੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਜਦੋਂ ਉਸ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਰਿਚੀ ਕੇਪੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤਾਂ ਇਕਲੌਤਾ ਪੁੱਤਰ ਸੀ ਰਿਚੀ ਕੇਪੀ ਮਹਿੰਦਰ ਕੇਪੀ ਹੋਰਾਂ ਦਾ, ਅ, ਤਾਂ ਅੱਜ ਉਸ ਦਾ ਸੰਸਕਾਰ ਜਿਹੜਾ ਪਰਿਵਾਰ ਦੇ ਵੱਲੋਂ ਕੀਤਾ ਗਿਆ ਹੈ। ਤਾਂ ਇਸ ਬਾਬਤ ਗੱਲਬਾਤ ਕਰਦੇ ਹੋਏ ਸਿਆਸੀ ਆਗੂ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਕੇਪੀ ਪਰਿਵਾਰ ਨੂੰ ਬਹੁਤ ਤਕਲੀਫ, ਦੁੱਖ ਤੇ ਝੰਜੋੜਿਆ, ਉੱਥੇ ਸਾਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਸਾਰਾ ਸਾਡਾ ਇਲਾਕਾ, ਮੇਰੇ ਖਿਆਲ ਪੂਰੇ ਪੰਜਾਬ 'ਚ ਸ਼ੋਕ ਦੀ ਲਹਿਰ ਹੈ। ਕੇਪੀ ਸਾਹਿਬ ਬਹੁਤ ਇੱਕ ਚੰਗੇ ਸੋਬਰ ਸਿਆਸਤਦਾਨ ਹੈ। ਇਸ ਪਰਿਵਾਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਹੈ, ਕੁਰਬਾਨੀਆਂ ਵੀ ਕੀਤੀਆਂ ਤੇ ਇਹ ਜਿਹੜੀ ਘਟਨਾ ਵਾਪਰੀ, ਇਹਦਾ ਸਾਰੇ ਪੰਜਾਬ ਨੂੰ, ਸਾਰੀ ਮਾਨਵਤਾ ਨੂੰ ਬਹੁਤ ਵੱਡਾ ਦੁੱਖ ਹੈ, ਬਹੁਤ ਅਫਸੋਸ ਹੈ।
ਕੇਪੀ ਸਾਹਿਬ ਦੀ ਲਾਈਫ 'ਚ ਇਹੋ ਜਿਹੀਆਂ ਅਣਹੋਣੀਆਂ ਪਹਿਲਾਂ ਵੀ ਹੋਈਆਂ। ਪਹਿਲਾਂ ਪਿਤਾ ਦੀ ਕੁਰਬਾਨੀ, ਫਿਰ ਉਹ ਤੋਂ ਬਾਅਦ ਇਹਨਾਂ ਦੇ ਘਰੋਂ ਸਵਾ ਕੁ ਸਾਲ ਪਹਿਲਾਂ ਉਹ ਵੀ ਆਮ ਟਾਈਮਲੀ ਗਏ, ਉਹ ਵੀ ਸ਼ੌ- ਸ਼ੌਕ ਦੇ ਵਿੱਚ, ਪੋਲੀਟੀਕਲ ਸ਼ੌਕ ਵੱਜਿਆ ਮੈਂ ਸਮਝਦਾ ਉਹਨੂੰ। ਅੱਜ ਜੋ ਬੇਟੇ ਦਾ ਜਾਣਾ ਹੈ, ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਹੈ, ਮੈਨੂੰ ਤਾਂ ਐਂ ਲੱਗਦਾ ਵੀ ਮੌਤ ਉਹਨੂੰ ਘਰੋਂ ਹੀ ਬੁਲਾ ਕੇ ਲੈ ਗਈ, ਜਿਸ ਤਰ੍ਹਾਂ ਦਾ ਹੈ। ਅੱਗੇ ਵੀ ਗੱਡੀ 'ਚ ਜਾਂਦੇ ਨੇ, ਆਉਂਦੇ ਨੇ ਹੈ ਜੀ। ਮੋਬਾਈਲ ਇੱਕ ਬਹਾਨਾ ਬਣ ਗਿਆ ਵੀ ਦੋਸਤ ਦਾ ਮੋਬਾਈਲ ਮੋਬਾਈਲ ਪਰ ਸਮਾਂ ਮੌਤ ਹੈ, ਅਸੀਂ ਕਹਿ ਸਕਦੇ ਹਾਂ ਕਿ ਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੈ, ਕਿਸੇ ਨੂੰ ਨਹੀਂ ਪਤਾ। ਪਤਾ ਮਨੀ ਤੀ ਇੱਕ ਨੌਜਵਾਨ ਇਹ ਚਲਿਆ ਜਾਵੇ। ਪਰਮਾਤਮਾ ਐਡਾ ਵੱਡਾ ਕਹਿਰ ਕੀਤਾ, ਮੈਂ ਸਮਝਦਾ ਕੇਪੀ ਸਾਹਿਬ ਦੇ ਨਾਲ। ਅਸੀਂ ਉਹਦਾ ਭਾਣਾ ਹੀ ਮੰਨ ਸਕਦੇ ਹਾਂ, ਇਹ- ਇਹੀ ਅਰਦਾਸ ਕਰ ਸਕਦੇ ਹਾਂ ਕਿ ਸਾਡੇ ਛੋਟੇ ਵੀਰ ਕੇ ਮਹਿੰਦਰ ਕੇਪੀ ਨੂੰ ਪਰਮਾਤਮਾ ਇਹ ਦੁੱਖਾਂ ਦੀ ਇਹ ਪੀੜਾ ਜਿਹੜਾ ਦਿੱਤਾ, ਪਤਾ ਨਹੀਂ ਇਹਨੇ ਤਾਂ ਕੋਈ ਕਰਮ ਮਾੜਾ ਨਹੀਂ ਸੀ ਕੀਤਾ, ਲੋਕਾਂ ਦੀ ਸੇਵਾ ਹੀ ਕੀਤੀ ਹੈ, ਫਿਰ ਇਹੋ ਜਿਹੇ ਦੁੱਖ ਕਿਉਂ? ਇਹ ਸਵਾਲ ਹੀ ਹੈ।
ਇਹ ਪਰਮਾਤਮਾ ਤੋਂ ਅਸੀਂ ਪੁੱਛਦੇ ਹਾਂ ਵੀ ਇਹੋ ਜਿਹੀਆਂ ਹੋਣੀਆਂ ਘਟਨਾਵਾਂ ਇੱਕ ਸ਼ਰੀਫ ਆਦਮੀ ਨਾਲ ਕਿਉਂ ਹੁੰਦੀ ਹੈ? ਇਹ ਤਾਂ ਵਿਸ਼ਵਾਸ ਉੱਡੂਗਾ ਪਰਮਾਤਮਾ ਰੱਬ ਵੱਲ ਲੋਕਾਂ ਦਾ, ਜੇ ਇਸ ਤਰ੍ਹਾਂ ਹੁੰਦੀ ਹੈ।